ਇੱਕ ਪਾਸੇ ਭਾਰਤ ਪਾਕਿਸਤਾਨ ਦੀ ਜੰਗ ਦਾ ਮਾਹੌਲ, ਦੂਜੇ ਪਾਸੇ ਪੰਜਾਬ ਦੇ ਬਠਿੰਡਾ 'ਚ ਖੂਫੀਆ ਜਾਸੂਸ ਦੀ ਗ੍ਰਿਫਤਾਰੀ। ਜੁੱਤੀਆਂ ਗੰਢਣ ਦੇ ਬਹਾਨੇ ਪਾਕਿਸਤਾਨ 'ਚ ਭੇਜਦਾ ਸੀ ਭਾਰਤ ਦੀ ਜਾਣਕਾਰੀ। ਬਠਿੰਡਾ ਛਾਉਣੀ ਤੋਂ ਭਾਰਤੀ ਫੌਜ ਦੇ ਵੱਲੋਂ ਇੱਕ ਜਾਸੂਸ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਪਹਿਚਾਣ 26 ਸਾਲਾਂ ਸੰਦੀਪ ਕੁਮਾਰ ਵਜੋਂ ਹੋਈ ਹੈ, ਜੋ ਕਿ ਪਿਛਲੇ 10 ਸਾਲਾਂ ਤੋਂ ਬਠਿੰਡਾ ਦੇ ਵਿੱਚ ਰਹਿ ਰਿਹਾ ਸੀ ਤੇ ਮੋਚੀ ਦਾ ਕੰਮ ਕਰਦਾ ਸੀ, ਪਰ ਜੁੱਤੀਆਂ ਗੰਢਣ ਦੇ ਬਹਾਨੇ ਇਸ ਦੇ ਪਿੱਛੇ ਦਾਲ 'ਚ ਕਾਲਾ ਸੀ। ਦੱਸ ਦਈਏ ਕਿ ਇਹ ਪਾਕਿਸਤਾਨ ਦੇ ਵਿੱਚ ਭਾਰਤੀ ਫੌਜ ਦੀ ਜੋ ਵੀ ਹਲਚਲ ਹੁੰਦੀ ਸੀ, ਜੋ ਖੂਫੀਆ ਜਾਣਕਾਰੀ ਹੁੰਦੀ ਸੀ, ਇਹ ਪਾਕਿਸਤਾਨ ਭੇਜਦਾ ਸੀ। ਇੱਕ ਫੋਨ ਦੀ ਜਦ ਇਸ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਇੱਕ ਚੈਟ, WhatsApp chat ਜੋ ਹੈ ਇਸ ਦੇ ਫੋਨ ਦੇ ਵਿੱਚੋਂ ਮਿਲੀ। 2023 ਦੀ ਇਹ ਚੈਟ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇਹ ਕਿਸੇ ਪਾਕਿਸਤਾਨੀ ਲੜਕੀ ਦੇ ਨਾਲ ਗੱਲਬਾਤ ਕਰਦਾ ਹੈ ਤੇ ਉਸ ਨੂੰ ਭਾਰਤੀ ਫੌਜ ਦੀ ਹਲਚਲ ਜੋ ਜਾਣਕਾਰੀ, ਖੂਫੀਆ ਜਾਣਕਾਰੀ ਜੋ ਹੈ, ਉਸ ਨੂੰ ਸਾਂਝਾ ਕਰਦਾ ਹੈ ਤੇ ਇਸੇ ਦੇ ਆਧਾਰ ਤੇ ਇਸ ਦੀ ਗ੍ਰਿਫਤਾਰੀ ਹੋਈ ਹੈ। ਦੱਸ ਦਈਏ ਕਿ ਜਾਂਚ ਪੜਤਾਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਦੱਸ ਦਈਏ ਬਠਿੰਡਾ ਛਾਉਣੀ ਤੋਂ ਇਹ ਗ੍ਰਿਫਤਾਰੀ ਹੋਈ ਹੈ। ਸ਼ੱਕ ਦੇ ਆਧਾਰ ਤੇ ਇਸ ਤੋਂ ਜਾਂਚ ਕੀਤੀ ਗਈ ਤੇ ਜਾਂਚ 'ਚ ਪਾਇਆ ਗਿਆ ਕਿ ਇਹ ਪਾਕਿਸਤਾਨ ਨੂੰ ਭਾਰਤੀ ਫੌਜ ਦੀ ਖੂਫੀਆ ਜਾਣਕਾਰੀ ਭੇਜਦਾ ਹੈ। ਦੱਸ ਦਈਏ ਕਿ ਜਿੱਥੇ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ 'ਚ ਸੁਰੱਖਿਆ ਫੋਰਸਾਂ ਪੂਰੀ ਤਰ੍ਹਾਂ ਚੌਕਸ ਨੇ, ਤਾਂ ਉੱਥੇ ਹੀ ਬਠਿੰਡਾ ਛਾਉਣੀ ਤੋਂ ਇਹ ਅਹਿਮ ਗ੍ਰਿਫਤਾਰੀ ਹੋਈ ਹੈ, ਜਿੱਥੇ ਪਾਕਿਸਤਾਨੀ ਜਾਸੂਸ ਨੂੰ ਜੋ ਹੈ ਉਹ ਹਿਰਾਸਤ 'ਚ ਲਿਆ ਗਿਆ ਹੈ।